Sanjha Ghar ਨਾਲ ਜੁੜੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਵੀ ਸਤਿ ਸ੍ਰੀ ਅਕਾਲ ਜੀ।
ਤੁਸੀਂ ਦੇਖਦੇ ਹੋਵੋਗੇ ਕਿ ਇਹ ਅੱਜ ਮੰਜੇ ਤੇ ਕੀ ਰੱਖੀ ਬੈਠੀ ਹੈ। ਅਸਲ 'ਚ ਕੱਲ ਜਦ ਆਪਾਂ ਬੀਬੀ ਕੋਲ ਗਏ ਸੀਗੇ, ਮੈਂ ਤੁਹਾਡੇ ਨਾਲ ਗੱਲ ਨਹੀਂ ਕੀਤੀ। ਬੀਬੀ ਨਾ ਬਾਰ-ਬਾਰ ਕਹੀ ਜਾਂਦੀ ਸੀ, ਪਹਿਲਾਂ ਤਾਂ ਚਾਹ ਪੀ ਲਓ, ਚਾਹ ਆਪਾਂ ਘਰੋਂ ਪੀ ਕੇ ਗਏ ਸੀ, ਆਪਾਂ ਖਾ ਕੇ ਕਚੌਰੀਆਂ, ਸੋ ਚਾਹ ਨੂੰ ਤਾਂ ਮੈਂ ਜਵਾਬ ਦੇਤਾ। ਫਿਰ ਉਹ ਵਿਚਾਰੀ ਬੀਬੀ ਬਿੰਦ ਬਾਅਦ ਕਹੀ ਜਾਵੇ, ਆਈਂ ਅੰਦਰ ਪੇਟੀ ਖੋਲ ਲਈਏ ਆਪਾਂ।
ਮਾੜਾ ਜਿਹਾ ਆਪਾਂ ਦੱਸ ਵੀ ਦਈਏ ਵੀ ਬੀਬੀ ਕੌਣ ਆ। ਹਰਮਿੰਦਰ ਦੀ ਮਦਰ ਨੇ ਜੀ, ਉਹ ਵੀ ਸਰੀ 'ਚ ਰਹਿੰਦੇ ਨੇ, ਉਹ ਆਏ ਹੋਏ ਨੇ ਪੰਜਾਬ ਤੇ ਉਹਨਾਂ ਦਾ ਸੁਨੇਹਾ ਆਇਆ ਕਿ ਮਿਲ ਕੇ ਜਾਓ।
ਹਾਂ
ਜਦੋਂ ਅਸੀਂ ਗਏ, ਇਹ ਆਪਣੀ ਮਦਰ ਦੀ ਗੱਲ ਕਰ ਰਹੀ ਹੈ।
ਹਾਂਜੀ, ਮੈਂ ਆਪਣੇ ਪੇਕੇ ਗਈ ਸੀਗੀ ਕੱਲ।
ਹਾਂ ਹਾਂ।
ਤੇ ਅਸਲ 'ਚ ਨਾ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੀ ਹਾਂ ਵੀ ਕੁੜੀ ਦੇ ਆਪਣੇ ਘਰ ਚਾਹੇ ਜਿੰਨਾ ਕੁਛ ਮਰਜ਼ੀ ਹੋਵੇ, ਜਦ ਪੇਕਿਆਂ ਤੋਂ ਥੋੜੀ ਜਿਹੀ ਚੀਜ਼ ਵੀ ਮਿਲਦੀ ਹੈ ਨਾ, ਬੜੀ ਵਧੀਆ ਲੱਗਦੀ ਆ। ਹਾਲਾਂਕਿ ਚਲੋ ਅਸੀਂ ਸਾਰੀਆਂ ਹੀ ਭੈਣਾਂ ਆਪਣੇ ਆਪਣੇ ਘਰ ਬਹੁਤ ਸੋਹਣਾ ਤੇ ਸਾਰਿਆਂ ਦੇ ਘਰ ਭਰੇ ਹੋਏ ਨੇ, ਪਰ ਪੇਕਿਆਂ ਤੋਂ ਜਦ ਚੀਜ਼ ਮਿਲਦੀ ਆ ਨਾ ਕੋਈ, ਉਹਦਾ ਬੜਾ ਹੀ ਮਾਣ ਜਿਹਾ ਹੁੰਦਾ ਤੇ ਜੀ ਕਰਦਾ ਵੀ ਉਹਨੂੰ ਬਾਰ-ਬਾਰ ਦੇਖੀ ਜਾਈਏ। ਸੋ ਤਾਂ ਹੀ ਮੈਂ ਅੱਜ ਇਹਨੂੰ ਮੰਜੇ ਤੇ ਰੱਖਿਆ। ਮੈਂ ਕਿਹਾ ਸ਼ੇਅਰ ਕਰਦੇ ਹਾਂ ਸਾਰਿਆਂ ਨਾਲ, ਤੇ ਤੁਹਾਨੂੰ ਵੀ ਕੱਲ ਦਿਖਾਇਆ ਨਹੀਂ ਸੀ ਸਮਾਨ, ਹਨਾ।
ਹੂੰ
ਬੀਬੀ ਮੈਨੂੰ ਕਹਿੰਦੀ ਆ ਜਾ ਅੰਦਰ ਆਪਾਂ ਪੇਟੀ ਖੋਲੀਏ। ਹਾਲਾਂਕਿ ਮੇਰਾ ਬ੍ਰਦਰ ਕਹਿ ਰਿਹਾ ਸੀ ਵੀ ਚੱਲ ਕੁੜੀ ਆਈ ਹੈ, ਤੁਸੀਂ ਬੈਠੋ, ਪਹਿਲਾਂ ਚਾਹ ਪਾਣੀ ਪੀਓ, ਪਰ ਬੀਬੀ ਨੂੰ ਆਪਣੇ ਸਮਾਨ ਦਾ ਸੀਗਾ ਵੀ ਪੇਟੀ ਚੋਂ ਕੱਢਿਆ ਜਾਵੇ, ਪੇਟੀ 'ਚ ਰੱਖਿਆ ਜਾਵੇ, ਦੇਖਾਂ ਕੀ ਕੀ ਆ। ਤੇ ਉਹਨੇ ਸਾਰੀ ਪੇਟੀ ਖੋਲਤੀ, ਕਹਿੰਦੀ ਇਹਦੇ ਵਿੱਚੋਂ ਲੈ ਜਾ ਸਮਾਨ, ਕਿਉਂਕਿ ਬੀਬੀ ਨੇ ਨਾ ਬਹੁਤ ਮਿਹਨਤ ਨਾਲ ਸਾਡੇ ਤਿੰਨੇ ਭੈਣਾਂ ਲਈ ਦਾਜ ਬਣਾਇਆ ਹੋਇਆ ਸੀ। ਪਰ ਚਲੋ ਅਸੀਂ ਤਿੰਨੇ ਭੈਣਾਂ ਬਾਹਰ ਹਨਾ, ਦਰੀਆਂ ਚਾਦਰਾਂ ਨਹੀਂ ਕੋਈ ਸਮਾਨ ਲੈ ਕੇ ਆਂਦਾ, ਤੇ ਹੁਣ ਉਹਦੇ ਕੋਲ ਉਵੇਂ ਹੀ ਪਿਆ। ਸੋ ਕੱਲ ਪੇਟੀ ਖੋਲ ਕੇ ਕਹਿੰਦੀ ਚੱਲ ਤੂੰ ਲੈ ਜਾ, ਜੇ ਹੁਣ ਤੇਰੇ ਕੰਮ ਨਹੀਂ ਆਇਆ ਆਪਦੀ ਕੁੜੀ ਦੇ ਵਿਆਹ 'ਚ ਦੇ ਦੀ, ਮੇਰੇ ਵੱਲੋਂ ਨਾਨਕ ਛੱਕ ਹੀ ਸਹੀ, ਕਹਿੰਦੀ ਉਹ ਲੈ ਜਾ।
ਹੂੰ
ਸੋ ਮੈਨੂੰ ਇੰਨਾ ਵਧੀਆ ਸਮਾਨ ਲੱਗਿਆ ਤੇ ਮੈਨੂੰ ਯਾਦ ਆਇਆ ਉਹ ਟਾਈਮ ਵੀ ਜਦੋਂ ਅਸੀਂ ਛੋਟੇ ਹੁੰਦੇ ਪੜ੍ਹਦੇ ਹੁੰਦੇ ਸੀ ਤਾਂ ਬੀਬੀ ਕੋਲ ਬੈਠ ਕੇ ਰਾਤ ਨੂੰ ਚਰਖਾ ਕੱਤਦੀ ਹੁੰਦੀ ਸੀ। ਪਾਪਾ ਜੀ ਆਰਮੀ 'ਚ ਹੁੰਦੇ ਸੀ ਤਾਂ ਬੀਬੀ ਨੇ ਕਹਿਣਾ ਵੀ ਜੇ ਮੈਂ ਪੈ ਗਈ ਫਿਰ ਬੱਚਿਆਂ ਨੇ ਪੈ ਜਾਣਾ, ਸੌਂ ਜਾਣਾ, ਸੋ ਇਹਨਾਂ ਦੇ ਕੋਲ ਬੈਠਣਾ ਜ਼ਰੂਰੀ ਆ।
ਹੂੰ।
ਸੋ ਆਹ ਸਾਰਾ ਸਮਾਨ ਆ ਜਿਹੜਾ ਬੀਬੀ ਨੇ ਸਾਡੇ ਕੋਲ ਰਾਤਾਂ ਨੂੰ ਬੈਠ ਕੇ ਚਰਖਾ ਕੱਤ ਕੱਤ ਕੇ ਉਹਨੇ ਸੂਤ ਬਣਾਉਣਾ, ਫਿਰ ਉਦੋਂ ਬਾਅਦ ਦਰੀਆਂ।
ਮੇਰੇ ਖਿਆਲ ਜਿਹੜੀ ਇਹ ਚਾਦਰ ਹੈ, ਇਹਨੂੰ ਖੇਸ, ਹਾਂ ਖੇਸ ਕਹਿੰਦੇ ਨੇ।
ਇਹ ਆ ਖੇਸੀ ਆ, ਡੱਬੀਆਂ ਵਾਲੀ ਖੇਸੀ।
ਇਹਦੇ ਚ ਮੈਂ ਵੀ ਦੇਖਿਆ ਕਿ ਆਪਣੀ ਮਾਤਾ ਵੀ ਅੱਗੇ ਆ ਜਿਹੜੇ ਬੰਬਲ ਸੀ ਇਹ ਬੁਣਦੇ ਹੁੰਦੇ, ਬੰਬਲ ਕਹਿੰਦੇ ਨੇ ਇਹਨਾਂ ਨੂੰ।
ਇਹ ਬੰਬਲ ਵੱਟਦੇ ਹੁੰਦੇ ਸੀਗੇ। ਪਹਿਲਾਂ ਤਾਂ ਖੇਸੀਆਂ ਤਾਂ ਬਾਹਰੋਂ ਬਣਵਾ ਲੈਂਦੀਆਂ ਸੀ ਬੀਬੀਆਂ ਸੂਤ ਕੱਤ ਕੇ, ਫਿਰ ਉਹਨਾਂ ਨੇ ਰਾਤਾਂ ਨੂੰ ਬੈਠੇ ਕੋਲ ਬੰਬਲ ਵੱਟੀ ਜਾਣੇ, ਤੇ ਜਦ ਅਸੀਂ ਰਾਤ ਨੂੰ ਸਾਰੇ ਭੈਣ ਭਰਾਵਾਂ ਨੇ ਪੜ੍ਹਦੇ ਹੋਣਾ ਨਾ, ਬੀਬੀ ਨੇ ਬੈਠੀ ਨੇ ਜਾਂ ਚਰਖਾ ਕੱਤੀ ਜਾਣਾ ਜਾਂ ਬੰਬਲ ਵੱਟੀ ਜਾਣੇ।
ਹਾਂ ਹੂੰ
ਖੈਰ ਬੰਬਲ ਵੱਟਣੇ ਜਾਂ ਇਹ ਚੀਜ਼ਾਂ ਸਿਖਾਈਆਂ ਤਾਂ ਸਾਨੂੰ ਵੀ ਹੋਈਆਂ, ਤੇ ਅਸੀਂ ਗਾਹਾਂ ਆਪਣੇ ਜਵਾਕਾਂ ਲਈ ਕੁਛ ਨਹੀਂ ਬਣਾਇਆ, ਉਹ ਅਲੱਗ ਗੱਲ ਆ। ਪਰ ਕੱਲ੍ਹ ਬੀਬੀ ਨੇ ਇੰਨੀਆਂ ਖੇਸੀਆਂ ਦਿਖਾਈਆਂ, ਪਲੇਨ ਵੀ ਤੇ ਡੱਬੀਆਂ ਵਾਲੀਆਂ। ਮੈਨੂੰ ਇੰਨੀ ਸੋਹਣੀਆਂ ਡੱਬੀਆਂ ਵਾਲੀ ਖੇਸੀ ਲੱਗੀ, ਮੈਂ ਕਿਹਾ ਵੀ ਮੈਂ ਤਾਂ ਇਹੀ ਲੈ ਕੇ ਜਾਣੀ ਆ।
ਹੂੰ
ਤੁਸੀਂ ਦੇਖੋ ਵੀ
ਇਹਦੀ ਵਰਤੋਂ ਕੀ ਸੀ ਵੈਸੇ? ਇਹ ਮੰਜੇ ਤੇ ਵਿਛਾਉਣ ਕਿ ਉੱਪਰ ਲੈਣ ਨੂੰ ਆ?
ਨਾ ਨਾ, ਇਹ ਆਪਾਂ ਉੱਪਰ ਲੈਂਦੇ ਹੁੰਦੇ ਸੀ, ਜਿਵੇਂ ਸਿਆਲ, ਪੂਰੇ ਸਿਆਲ ਸ਼ੁਰੂ ਹੋਣ ਤੋਂ ਪਹਿਲਾਂ ਖੇਸੀਆਂ ਲੈਂਦੇ ਹੁੰਦੇ ਸੀਗੇ।
ਹੂੰ
ਤੇ ਇਹ ਹੁਣ ਤਾਂ ਵਿਚਾਰੀਆਂ ਬੀਬੀਆਂ ਦੀਆਂ ਪੇਟੀਆਂ 'ਚ ਪਈਆਂ ਨੇ, ਇਹਨੂੰ ਲੈਂਦਾ ਨਹੀਂ ਕੋਈ ਵੀ।
ਹੂੰ ਆਹ ਚਾਦਰਾਂ ਮੇਰੇ ਖਿਆਲ ਥੱਲੇ ਵਿਛਾਉਣ ਵਾਲੀਆਂ ਨੇ ਨਾ।
ਇਹ ਕੇਸਮੈਂਟ ਦੀ ਚਾਦਰ, ਇਹ ਵੀ ਮੈਨੂੰ ਯਾਦ ਆ ਵੀ ਜਿਉਂ ਹੀ ਛੁੱਟੀਆਂ ਹੋਣੀਆਂ ਬੀਬੀ ਹੋਣਾਂ ਨੇ ਨਾ ਲੈ ਆਉਣਾ ਸਾਡੇ ਲਈ ਸਮਾਨ ਵੀ, ਤਾਂ ਕਿ ਬੱਚੇ ਵਿਹਲੇ ਨਾ ਰਹਿਣ, ਬੱਚੇ ਵੀ ਨਾਲ ਆਪ ਲੱਗੇ ਰਹਿਣਾ।
ਆ ਦੇਖੋ। ਹੂੰ
ਤੇ ਇੱਕ ਕ੍ਰੀਏਸ਼ਨ ਹੁੰਦੀ ਸੀਗੀ, ਹਰ ਘਰ ਦੇ ਵਿੱਚ ਇਹ ਕੁੜੀਆਂ ਕੰਮ ਕਰਦੀਆਂ ਸੀ ਤੇ ਮਾਵਾਂ ਨੇ ਨਾਲ ਬੈਠਣਾ, ਹਨਾ।
ਹਾਂ, ਇਹਦੇ ਵਿੱਚ ਗੱਲ ਮਸਲਾ ਸਮਾਨ ਦਾ ਨਹੀਂ, ਮਸਲਾ ਇਸ ਗੱਲ ਦਾ ਵੀ ਇਹ ਸਾਰਾ ਕੁਝ ਕਰਦਾ ਕਰਾਉਂਦਾ ਬੰਦੇ ਦਾ ਮਨ ਕਿੰਨਾ ਇਕਾਗਰ ਹੁੰਦਾ ਹੋਊਗਾ, ਮਨ ਕਿੰਨਾ ਸ਼ਾਂਤ। ਇਸੇ ਕਰਕੇ ਕਲੇਸ਼ ਘੱਟ ਸੀ, ਮੈਂ ਭਾਵ ਘੱਟ ਸੀ, ਤੇ ਉਹਨਾਂ ਦੀ ਐਨਰਜੀ ਇੱਕ ਕ੍ਰੀਏਸ਼ਨ 'ਚ ਲੱਗ ਜਾਂਦੀ ਸੀ, ਹਨਾ।
ਹਾਂਜੀ ਹਾਂ, ਦੇਖੋ ਡਿਜ਼ਾਈਨ ਬਣਾਉਣੇ, ਜਿਵੇਂ ਆਹ ਦਰੀ ਕੱਲ ਵੀ ਮੈਨੂੰ, ਹਾਂ ਇਹਦੇ ਡਿਜ਼ਾਈਨ ਤੇ ਆ ਦਰੀ, ਦਰੀਆਂ ਦੇ ਪਹਿਲਾਂ ਤਾਂ ਇਹ ਦੇਖੋ ਵੀ ਰੰਗ ਕਿੰਨੇ ਸੋਹਣੇ ਆ।
ਬਹੁਤ ਐਕੂਰੇਟ ਡਿਜ਼ਾਈਨ ਨੇ। ਹਾਂ। ਹੂੰ
ਤੇ ਕੱਲ ਵੀ ਬੀਬੀ ਮੈਨੂੰ ਕਹੇ, ਆਹ ਪੁੱਤ ਇੱਕ ਦਰੀ ਅੱਧੀ ਗੁੱਡੀ ਦੀ ਆ, ਇੱਕ ਪੂਰੀ ਗੁੱਡੀ ਦੀ ਆ, ਹਨਾ।
ਹੂੰ
ਜਿਵੇਂ ਡਿਜ਼ਾਈਨਾਂ ਦੇ ਨਾਂ ਹੁੰਦੇ ਸੀਗੇ, ਅਲੱਗ-ਅਲੱਗ ਡਿਜ਼ਾਈਨ ਆ।
ਅਲੱਗ-ਅਲੱਗ ਡਿਜ਼ਾਈਨ ਨੇ। ਆਹ।
ਤੇ ਦਰੀ ਨੂੰ ਬੁਣਨਾ, ਪੰਜੇ ਨਾਲ ਠੋਕਣਾ, ਕਈ ਵਾਰ ਪੰਜਾ ਸਾਡੇ ਵੀ ਪੈ ਜਾਂਦਾ ਸੀ ਜਦ ਕਿਤੇ ਗਲਤੀ ਕਰਨੀ ਤਾਂ ਪੰਜਾ ਪੈਣਾ ਫਿਰ ਨਾਲ, ਹਨਾ।
ਹੂੰ
ਪਰ ਇੰਨੀ ਮਿਹਨਤ ਤੇ ਐਡੀ ਵੱਡੀ ਕ੍ਰੀਏਸ਼ਨ, ਮੈਨੂੰ ਲੱਗਦਾ ਹੁਣ ਤਾਂ ਇਹ ਲੋਕ ਭੁੱਲ ਹੀ ਗਏ ਆ ਚੀਜ਼ਾਂ ਨਾ।
ਇਹ ਮੇਰੇ ਖਿਆਲ 'ਚ ਹੁਣ ਅੱਗੇ ਅੱਗੇ ਸਮਾਂ ਆਉਣਾ ਤੇ ਇਹ ਲੱਗਣ ਲੱਗ ਜਾਣਾ ਵੀ ਸ਼ਾਇਦ ਇਹ ਗੱਲਾਂ ਹੀ ਨੇ, ਵੀ ਇਦਾਂ ਹੋ ਨਹੀਂ ਸਕਦਾ, ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਗਈ ਹੈ ਨਾ।
ਹਾਂ ਹਾਂਜੀ ਹਾਂ ਹਾਂ,
ਤੇ ਆ ਤਿੰਨਾਂ ਦਰੀਆਂ ਦੇ ਡਿਜ਼ਾਈਨ ਅਲੱਗ-ਅਲੱਗ ਨੇ, ਆਹ ਹੋਰ ਹੈ,
ਰੰਗ ਤੇ ਡਿਜ਼ਾਈਨ ਦੇਖੋ।
ਤੇ ਇਹਦੇ ਵੀ ਮੇਰੇ ਖਿਆਲ 'ਚ ਬੰਬਲ ਵੱਟੇ ਹੋਏ ਨੇ।
ਇਹ ਨਾ ਬੰਬਲ, ਹਾਂ ਤਾਂ
ਇਹਦੇ ਵੀ ਬੰਬਲ ਵੱਟੇ ਨੇ।
ਬੀਬੀ ਤਾਂ ਪੂਰੀ ਉਹ ਕਹਿ ਲਓ ਵੀ
ਅੱਛਾ, ਇਹਦੇ ਵਿੱਚ ਵੀ ਅਲੱਗ-ਅਲੱਗ ਕੁੜੀਆਂ ਅਲੱਗ-ਅਲੱਗ ਮਹਾਰਤ ਹਾਸਲ ਰੱਖਦੀਆਂ ਸੀਗੀਆਂ ਨਾ।
ਸੀਗੀ। ਹਾਂ,
ਕਈਆਂ ਦਾ ਕਿਸੇ ਚੀਜ਼ ਤੇ ਹੱਥ ਵਧੀਆ ਹੁੰਦਾ ਸੀ, ਕਿਸੇ ਨੇ ਕਿਸੇ ਚੀਜ਼ ਤੇ ਹੱਥ ਵਧੀਆ ਸੀ।
ਕਿਸੇ ਦਾ ਕਢਾਈ ਤੇ, ਕਿਸੇ ਦਾ ਬੁਣਾਈ ਤੇ। ਆ ਮੇਜ਼ ਦਾ ਕੱਪੜਾ ਦੇਖੋ, ਇਹਦਾ ਤਾਂ ਰੰਗ ਹੀ ਐਡਾ ਸੋਹਣਾ ਨਾ।
ਹੂੰ
ਦੇਖੋ ਆ ਕਹਿੰਦੇ ਮੇਜ਼ ਦਾ ਕੱਪੜਾ, ਤੇ ਆ ਮੈਂ ਮੂਹਰੇ ਲਾਇਆ ਡਿਫਰੈਂਟ ਸ਼ਬਦ ਜਿਹੜੇ ਹੁਣ ਆਪਾਂ ਵਰਤਦੇ ਨਹੀਂ, ਕੰਸ ਦਾ ਕੱਪੜਾ।
ਹੰਸ, ਹਾਂ।
ਹਾਂ, ਆਪਾਂ ਤਾਂ ਸ਼ੈਲਫਾਂ ਕਹਿੰਦੇ ਆ ਨਾ, ਹੁਣ ਕਹਿੰਦਾ ਕੰਸ ਦਾ ਕੱਪੜਾ ਆ ਇੱਕ ਇਹ।
ਹਾਂ,
ਤੇ ਆਹ ਦੇਖੋ, ਇਹ ਕਢਵਾਇਆ ਹੋਇਆ ਖੈਰ ਬਾਹਰੋਂ ਮਸ਼ੀਨ ਨਾਲ, ਪਰ ਕਿੰਨੀ ਸੋਹਣੀ ਤਰ੍ਹਾਂ ਚੀਜ਼ਾਂ ਤਿਆਰ ਕਰਵਾਈਆਂ ਜਾਂਦੀਆਂ ਸੀ ਉਦੋਂ ਨਾ, ਪਿਆਰ ਨਾਲ ਪੂਰੇ ਨਾਲ।
ਇੱਕ ਆਹ ਪਈ ਹੈ ਜੀ ਮਧਾਣੀ, ਇਹ ਵੀ ਲੱਭ ਗਈ ਹੈ।
ਛੋਟੀ ਮਧਾਣੀ, ਇਹਨੂੰ ਮੈਂ ਜ਼ਰੂਰ ਹੁਣ ਤਿਆਰ ਕਰਵਾਉਂ ਪੂਰੀ। ਤੇ ਬੀਬੀ ਤਾਂ ਕਹਿੰਦੀ ਸੀ ਪਤੀਲਾ ਵੀ ਲੈ ਜਾ, ਮੈਂ ਕਿਹਾ ਨਹੀਂ, ਅਸੀਂ ਤਾਂ ਚਾਟੀ 'ਚ ਰਿੜਕਦੇ ਹਾਂ ਲੱਸੀ।
ਹੂੰ।
ਤੇ ਇਹ ਚੀਜ਼ਾਂ ਪੁਰਾਣੀਆਂ, ਪਰ ਮੈਨੂੰ ਐਂ ਲੱਗਦਾ ਕੱਲ੍ਹ ਦਾ ਜਾ ਕੇ ਵੀ ਮੈਂ ਜਿਵੇਂ ਦੁਬਾਰਾ ਹੀ ਉਹ ਛੋਟੇ ਬਚਪਨ 'ਚ ਚਲੀ ਗਈ, ਸਾਰੀਆਂ ਚੀਜ਼ਾਂ ਹੱਥੀਂ ਕੱਢੀਆਂ ਹੋਈਆਂ ਤੇ ਮਾਂ ਨੇ ਕਿਵੇਂ ਜਿਵੇਂ ਪਿਆਰ ਨਾਲ ਸਾਂਭ ਸਾਂਭ ਰੱਖੀਆਂ, ਤੇ ਹੁਣ ਕਹਿੰਦੀ ਵੀ ਚੱਲ ਲੈ ਜਾਓ, ਹੁਣ ਬਾਹਰ ਆ ਅਸੀਂ ਤਾਂ ਇੱਥੇ ਮੁੜ ਕੇ ਪਤਾ ਨਹੀਂ ਕਿਵੇਂ ਇਹ ਚੀਜ਼ਾਂ ਦਾ ਹੋਣਾ ਆ, ਕਿਹਨੇ ਵਰਤਣੀਆਂ ਨਹੀਂ ਵਰਤਣੀਆਂ।
ਨਹੀਂ, ਇੱਕ ਖੋ ਵਰਤਣ ਵਾਲੀ ਜਿਹੜੀ ਗੱਲ ਆ ਨਾ, ਨਵੀਆਂ ਚੀਜ਼ਾਂ 'ਚ ਵੀ ਕੋਈ ਬੁਰਾਈ ਨਹੀਂ।
ਹਾਂ, ਬਿਲਕੁਲ।
ਇਹ ਮੈਂ ਇਸ ਗੱਲ 'ਚ ਥੋੜ੍ਹਾ ਜਿਹਾ ਆਪਾਂ ਗੱਲ ਕਰਦੇ ਹਾਂ। ਦੇਖੋ, ਜਿੱਥੋਂ ਤੱਕ ਚੀਜ਼ਾਂ ਦੀ ਵਰਤੋਂ ਦਾ ਸਵਾਲ ਹੈ, ਸਮੇਂ ਦੇ ਨਾਲ ਜਿਹੜੀ ਤਬਦੀਲੀ ਆ ਉਹੀ ਆਉਂਦੀ ਹੁੰਦੀ ਹੈ ਜਿਹੜੀ ਯੂਜ਼ਫੁਲ ਹੁੰਦੀ ਹੈ।
ਹਾਂਜੀ।
ਤੇ ਅੱਜ ਦਰੀ ਯੂਜ਼ਫੁਲ ਨਹੀਂ ਰਹੀ ਕਿਉਂਕਿ ਬੈੱਡ ਆ ਗਏ, ਤੇ ਇਹ ਚਾਦਰਾਂ ਨਾਲੋਂ ਹੋ ਸਕਦਾ ਹੁਣ ਹਰ ਚੀਜ਼ ਨੂੰ ਇਕਨੋਮਿਕਲੀ ਸੋਚਣ ਲੱਗ ਗਏ।
ਹਾਂਜੀ, ਹਾਂ। ਹਾਂ।
ਉਦੋਂ ਦੇ ਹਾਲਾਤ ਮੁਤਾਬਕ ਇਹ ਚੀਜ਼ਾਂ ਠੀਕ ਸੀ, ਤਾਂ ਹੀ ਇਹ ਚੀਜ਼ਾਂ ਦੀ ਕੀਮਤ ਘਟੀ, ਵੈਲਿਊ ਘਟੀ।
ਹੂੰ।
ਪਰ ਇੱਥੇ ਗੱਲ ਜਿਹੜੀ ਕਰਨ ਵਾਲੀ ਹੈ ਉਹ ਇਹ ਹੈ ਕਿ ਜਿਹੜੀ ਸਾਡੇ ਚੇਂਜ ਆਈ ਉਹਦੇ ਫਾਇਦੇ ਕੀ ਹੋਏ, ਨੁਕਸਾਨ ਕੀ ਹੋਏ।
ਹੂੰ। ਹਾਂ, ਹਾਂਜੀ।
ਜਿਹੜੀ ਪੁਰਾਣੀ ਚੀਜ਼ ਸੀ ਉਹਦੇ ਨੁਕਸਾਨ ਕੀ ਸੀ ਤੇ ਫਾਇਦੇ ਕੀ ਸੀ।
ਤੇ ਫਾਇਦੇ ਕੀ ਸੀ, ਹਾਂ।
ਉੱਥੇ ਜਿਹੜੀ ਪੁਰਾਣਾ ਸਿਸਟਮ ਸੀ, ਉੱਥੇ ਲਾਈਫ ਸਲੋ ਸੀ, ਲਗਭਗ ਇੱਕੋ ਜਿਹੇ ਸੀਗੇ ਸਾਰੇ।
ਹਾਂ ਹਾਂ।
ਇਹਦਾ ਫਾਇਦਾ ਇੱਕ ਇਹ ਹੁੰਦਾ ਸੀ ਵੀ ਜਦੋਂ ਕੁੜੀਆਂ ਇਕੱਠੀਆਂ ਹੋ ਕੇ ਕਢਾਈ ਕਰਦੀਆਂ ਸੀ, ਇੱਕ ਭਾਈਚਾਰਾ ਸਾਂਝ, ਤਾਂ ਹੀ ਉਹ ਪੁਰਾਣੀਆਂ ਦੇਖਿਆ ਨਹੀਂ ਆਪਣੇ ਪਿੰਡ ਦੀਆਂ ਵੀ ਜਿਹੜੀਆਂ ਪੁਰਾਣੀਆਂ ਕੁੜੀਆਂ ਨੇ ਉਹ 40-40 ਸਾਲ ਬਾਅਦ ਕਿਵੇਂ ਮਿਲਦੇ ਨੇ, ਉਹਨਾਂ ਦੀ ਗੱਲਾਂ ਦੀ ਸਾਂਝ ਆ, ਪਤਾ ਨਹੀਂ ਕਿਹਨੇ ਕਿਹੜੀ ਕੋ ਕੀ ਦਿਲ ਫੋਲਿਆ ਹੋਊਗਾ ਸਹੇਲੀਆਂ ਨੇ, ਜਾਂ ਮਾਮਿਆਂ ਦੀਆਂ ਕੁੜੀਆਂ, ਭੂਆ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਦਾਜ ਦੀਆਂ ਦਰੀਆਂ ਬਣਾਉਂਦੀਆਂ ਸੀ।
ਹਾਂ। ਹਾਂਜੀ, ਹਾਂ ਹਾਂ ਹਾਂ। ਹਾਂਜੀ, ਹਾਂ।
ਤੇ ਗੱਲ ਮੁੜ ਕੇ ਜਿਵੇਂ ਆਪਾਂ ਸਾਂਝਾ ਘਰ 'ਚ ਬੈਠੇ ਹਾਂ, ਸਾਂਝਾਂ ਦੀ ਹੋਈ ਆ, ਉਹ ਸਾਂਝਾਂ ਦੀ ਗਹਿਰਾਈ ਜ਼ਿਆਦਾ ਸੀ। ਉਹ ਗਹਿਰਾਈ ਲਈ ਜਿਹੜਾ ਪਲੇਟਫਾਰਮ ਮਿਲਦਾ ਸੀ ਉਹ ਆਹ ਲਾਈਫ ਸਟਾਈਲ ਸੀ,
ਹਾਂਜੀ। ਹਾਂਜੀ, ਹਾਂ, ਇਕੱਠੇ ਹੋਣਾ।
ਹਨਾ। ਹੁਣ ਜਿਹੜਾ ਪਲੇਟਫਾਰਮ ਹੈ ਨਹੀਂ ਸਾਂਝਾਂ ਦਾ, ਹਰ ਇੱਕ ਬੰਦਾ ਪੜ੍ਹਾਈ ਦੇ ਚੱਕਰ 'ਚ ਪੈ ਗਿਆ।
ਹੂੰ। ਇੱਕ ਮੋਬਾਇਲ ਦੇ ਚੱਕਰ 'ਚ ਵੀ ਪੈ ਗਏ।
ਆਪਾਂ ਪੜ੍ਹਾਈ, ਆਪਾਂ ਹਰ ਵਕਤ ਰੌਲਾ ਪਾਉਂਦੇ ਹਾਂ ਨਾ ਕਿ ਐਜੂਕੇਸ਼ਨ, ਐਜੂਕੇਸ਼ਨ, ਐਜੂਕੇਸ਼ਨ ਦੇ ਨੁਕਸਾਨ ਕੀ ਨੇ। ਜ਼ਿਆਦਾ ਪੜ੍ਹਨ ਲਿਖਣ ਦੇ ਚੱਕਰ 'ਚ ਬੱਚੇ 23, 24, 25, 26 ਸਾਲ ਤੱਕ ਵੀ ਉਹਨਾਂ ਨੂੰ ਸੁਰਤ ਨਹੀਂ ਆਉਂਦੀ, ਉਹਨਾਂ ਦਾ ਕੋਈ ਇੱਦਾਂ ਦਾ ਐਕਸਪੀਰੀਅੰਸ ਨਹੀਂ, ਜਿਹੜਾ ਉਹਨਾਂ ਦੇ ਅੰਦਰ ਦੀ ਲੋੜ ਸੀਗੀ, ਜਿਹੜੀ ਖੁਸ਼ ਹੋਣ ਦੀ, ਗਹਿਰਾਈ ਦੀ, ਪ੍ਰੇਮ ਦੀ, ਤਿਆਗ ਦੀ, ਪੇਸ਼ੈਂਸ ਦੀ, ਉਹ ਪ੍ਰੈਕਟਿਸ ਨਹੀਂ, ਉਹਦੀ ਪ੍ਰੈਕਟਿਸ ਨਹੀਂ ਹੋ ਰਹੀ।
ਹੂੰ। ਜਾਂ ਕ੍ਰੀਏਟੀਵਿਟੀ ਵੀ। ਪ੍ਰੈਕਟਿਸ, ਹਾਂ।
ਹੁਣ ਓਬਵੀਅਸਲੀ ਜੇ ਅਸੀਂ ਇੱਕ ਪਾਸੇ ਉੱਪਰ ਜਾਣਾ ਤਾਂ ਦੂਜੇ ਪਾਸੇ ਥੱਲੇ ਆਉਣਾ।
ਹਾਂਜੀ, ਹਾਂ।
ਜ਼ਿੰਦਗੀ 'ਚ ਜਿਹੜਾ ਬੈਲੈਂਸ ਆ, ਮੈਨੂੰ ਲੱਗਦਾ ਉਹ ਹਰ ਮਨੁੱਖ ਨੂੰ ਆਪ ਲਿਆਉਣਾ ਪੈਣਾ।
ਹੂੰ।
ਹੁਣ ਅੱਜ ਦੇ ਜ਼ਮਾਨੇ 'ਚ ਵੀ ਬਹੁਤ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਜੇ ਤੁਸੀਂ ਥੋੜ੍ਹਾ ਜਿਹਾ ਵੱਖਰਾ ਲਾਈਫ ਸਟਾਈਲ ਕਰ ਦਵੋ, ਤਾਂ ਉਹਦੇ ਨਾਲ ਤੁਹਾਡੇ ਬੈਲੈਂਸ। ਹੁਣ ਸਭ ਤੋਂ ਵੱਡਾ ਹੁਣ ਮਸਲਾ ਇੱਥੇ ਵੀ ਆਪਾਂ ਦੇਖ ਲਿਆ ਆ ਕੇ ਸਮੇਂ ਦਾ।
ਹਾਂਜੀ।
ਅੱਛਾ, ਜਦੋਂ ਉਹਨਾਂ ਨੂੰ ਕਹਿੰਦੇ ਸੀ ਸਮਾਂ ਹੈ ਨਹੀਂ, ਮੈਂ ਕਿਹਾ ਵੀ ਸਾਡੇ ਕੋਲ ਹੈਗਾ, ਤੁਹਾਡੇ ਕੋਲ ਕਿਉਂ ਨਹੀਂ, ਸਾਡੇ ਕੋਲ ਕਿਉਂ ਨਹੀਂ?
ਹਾਂ। ਹਾਂ।
ਆਪਾਂ ਲਾਈਫ ਨੂੰ ਕੰਪੈਰੀਜ਼ਨ ਕਰ ਲੈਂਦੇ ਹਾਂ। ਅਸੀਂ ਕੁਝ ਚੀਜ਼ਾਂ ਛੱਡਤੀਆਂ, ਅਸੀਂ ਕੁਝ ਚੀਜ਼ਾਂ ਛੱਡਤੀਆਂ ਜਿਹੜੀਆਂ ਸਾਨੂੰ ਲੱਗਿਆ ਕਿ ਚੰਗੀਆਂ ਨਹੀਂ।
ਹਾਂਜੀ। ਹਾਂ, ਜਿਹੜਾ ਸਮਾਂ ਖਰਾਬ ਕਰ ਰਹੀਆਂ, ਪ੍ਰੋਡਕਸ਼ਨ ਕੋਈ ਨਹੀਂ।
ਬੇਲੋੜੇ ਉੱਦਾਂ ਹੀ ਪ੍ਰੋਗਰਾਮਾਂ 'ਤੇ ਤੁਰੇ ਫਿਰਨਾ, ਵਿਆਹਾਂ 'ਚ ਤੁਰੇ ਫਿਰਨਾ ਜਾਂ ਬਾਜ਼ਾਰਾਂ 'ਚ ਤੁਰੇ ਫਿਰਨਾ। ਅਤੇ ਇਹਦਾ ਕੁੱਲ ਮਿਲਾ ਕੇ ਕਾਰਨ ਇੰਨਾ ਕਿ ਹਰ ਇੱਕ ਲਾਈਫ ਸਟਾਈਲ ਸਮੇਂ-ਸਮੇਂ ਨਾਲ ਬਦਲਦਾ ਰਹਿੰਦਾ।
ਹਾਂਜੀ।
ਇਹਦੇ ਵਿੱਚ ਮੈਨੂੰ ਇੰਝ ਲੱਗਦਾ ਹੈ ਕਿ ਜ਼ਿੰਦਗੀ ਦੀ ਗਹਿਰਾਈ ਜ਼ਿਆਦਾ ਸੀ। ਹੁਣ ਸੌਖਾ ਤਾਂ ਹੋ ਗਿਆ, ਪਰ ਗਹਿਰਾਈ ਵੀ ਘੱਟ ਗਈ।
ਹਾਂ। ਹਾਂ। ਹਾਂਜੀ।
ਹੁਣ ਗਹਿਰਾਈ ਘੱਟ ਗਈ ਤਾਂ ਜਿਹੜੀ ਮੈਂ ਪਹਿਲਾਂ ਗੱਲ ਕੀ ਹੈ ਵੀ ਜਿਹੜੀਆਂ ਅੰਦਰੂਨੀ ਗੁਣ ਨੇ ਜਿਹੜੇ ਮਨੁੱਖ ਦੇ, ਪੇਸ਼ੈਂਸ ਆ, ਸਾਂਝ ਹੈ, ਇੱਕ ਦੂਜੇ ਨੂੰ ਝੱਲਣਾ, ਇੱਕ ਦੂਜੇ ਦਾ ਦੁੱਖ ਸੁੱਖ ਝੱਲਣਾ, ਇੱਕ ਦੂਜੇ ਦਾ ਦੁੱਖ ਮਹਿਸੂਸ ਕਰਨਾ, ਉਹਨਾਂ ਦੀ ਪ੍ਰੈਕਟਿਸ ਲਈ ਜਿਹੜਾ ਗਰਾਊਂਡ ਸੀ, ਉਹ ਗਰਾਊਂਡ ਖੋ ਗਿਆ।
ਹਾਂ। ਹਾਂਜੀ। ਹਾਂ।
ਹੁਣ ਮੈਨੂੰ ਇੰਝ ਲੱਗਦਾ ਵੀ ਜੇ ਕਿਸੇ ਅੱਜ ਦੀ ਇੱਕ ਚਾਦਰ ਅਸੀਂ ਮਾਰਕੀਟ 'ਚ ਲਿਆਉਂਦੇ ਹਾਂ, ਉਹ ਇਹਦੇ ਨਾਲੋਂ ਬਣ ਵੀ ਸਸਤੀ ਜਾਊਗੀ, ਇਹ ਅੱਜ ਮਹਿੰਗੀ ਪਊਗੀ, ਇਹ ਉਹ ਸਸਤੀ ਬਣ ਜੂਗੀ, ਪਰ ਉਹ ਚਾਦਰ ਅਸੀਂ ਸਿਰਫ ਵਿਛਾ ਦੇਣੀ ਹੈ ਕਿਉਂਕਿ ਉਹਦੇ ਨਾਲ ਸਾਡੀ ਕੋਈ ਭਾਵਨਾ ਨਹੀਂ ਜੁੜੀ।
ਬਿਲਕੁਲ ਹੀ ਖਤਮ ਹੋ ਗਿਆ। ਹਾਂ। ਹਾਂਜੀ। ਹਾਂ। ਹਾਂਜੀ। ਹਾਂ। ਮੈਂ ਇਹੀ ਕਹਿਣ ਲੱਗੀ ਸੀ ਵੀ ਇਹਦੇ ਵਿੱਚ ਆਹ ਸਾਰੀਆਂ ਚੀਜ਼ਾਂ 'ਚ ਫੀਲਿੰਗ ਇੰਨੀ ਜੁੜੀ ਹੋਈ ਹੈ ਵੀ ਕੱਲ੍ਹ ਦਾ ਮੈਂ ਮੰਜੇ ਤੋਂ ਸਮਾਨ ਵੀ ਨਹੀਂ ਚੱਕਿਆ ਹੈਗਾ, ਹਨਾ, ਕਿਉਂਕਿ ਜਦ ਕੱਢਣ ਵੇਲੇ ਜਾਂ ਲਿਆਉਣ ਵੇਲੇ ਕੱਲੀ ਕੱਲੀ ਚੀਜ਼ ਨਾਲ ਧਾਗੇ ਧਾਗੇ ਲਿਆਉਣੇ ਅੱਟੀ, ਹਨਾ, ਤੇ ਕਿਹੜਾ ਡਿਜ਼ਾਈਨ ਪਾਉਣਾ, ਕਿਹੜੀ ਕਢਾਈ, ਜਿਵੇਂ ਆਹ ਦਸੂਤੀ ਦੀ ਕਢਾਈ ਪਾਉਣੀ, ਵੀ ਹਰ ਕੱਲੀ ਕੱਲੀ ਚੀਜ਼ ਨਾਲ ਫੀਲਿੰਗਸ ਜੁੜੀਆਂ ਹੋਈਆਂ ਨੇ।
ਕਿਉਂਕਿ ਮੈਂ ਵੀ ਵੇਖ ਰਿਹਾ ਸੀ ਵੀ ਇਸ ਕਢਾਈ ਦੇ ਵਿੱਚ ਇੰਨੀ ਐਕੂਰੇਸੀ ਆ, ਇਹ ਐਕੂਰੇਸੀ ਬਣਾਉਣ ਲਈ ਵੀ ਕੋਈ ਕੋਨਾ ਵੱਧ ਘੱਟ ਨਹੀਂ, ਕਿਉਂਕਿ ਮੈਨੂੰ ਲੱਗਦਾ ਮਿਣਤੀਆਂ ਹੁੰਦੀਆਂ ਸੀ ਉਦੋਂ ਵੀ ਇੰਨਾ ਇੱਧਰ ਨੂੰ, ਇੰਨਾ ਇੱਧਰ ਨੂੰ ਕਰਨਾ, ਡਿਜ਼ਾਈਨ ਕਿਵੇਂ ਬਣਨੇ ਨੇ।
ਹਾਂ। ਨਾ। ਹਾਂਜੀ।
ਪਰ ਜਦੋਂ ਇਹ ਹੁਣ ਚਾਦਰ ਨਹੀਂ ਰਹਿ ਗਈ, ਹੈ ਨਾ।
ਹਾਂ। ਨਾ ਨਾ ਨਾ, ਇਹ ਚਾਦਰ ਨਹੀਂ ਰਹਿ ਗਈ। ਹਾਂ।
ਇੱਕ ਪੁਰਾਣੀ ਨਹੀਂ ਕਹਾਣੀ ਵੀ ਪੁਰਾਣੇ ਜ਼ਮਾਨੇ 'ਚ ਮੁੰਡੇ ਕੁੜੀਆਂ ਰੁਮਾਲ ਦਿੰਦੇ ਸੀ, ਕੱਢਣਾ ਰੁਮਾਲ ਦੇ ਗਿਓ, ਇੱਕ ਗਾਣਾ ਵੀ ਬੜਾ ਮਸ਼ਹੂਰ ਹੋ ਗਿਆ, ਆਪ ਬਹਿ ਗਏ ਵਲਾਇਤ ਵਿੱਚ ਜਾ ਕੇ।
ਹਾਂਜੀ। ਹਾਂ। ਹਾਂ।
ਉਹ ਉਸ ਵੇਲੇ ਦੇ ਰੁਮਾਲਾਂ ਦੀ ਗੱਲ ਸੀ ਵੀ ਰੁਮਾਲ ਵੈਸੇ ਤਾਂ ਇੱਕ ਕੱਪੜਾ, ਪਰ ਜਦੋਂ ਉਹ ਰੁਮਾਲ ਕਿਸੇ ਸਹੇਲੀ ਵੱਲੋਂ ਆਪਣੇ ਦੋਸਤ ਨੂੰ ਦਿੱਤਾ ਜਾਂਦਾ ਸੀ ਤੇ ਉਹ ਰੁਮਾਲ ਦੀ ਕੀਮਤ, ਵੈਲਿਊ ਬਹੁਤ ਵੱਧ ਜਾਂਦੀ।
ਹਾਂ। ਹਾਂ। ਕੀ ਵੈਲਿਊ ਉਹਦੇ 'ਚ।
ਕੀਮਤ ਭਾਵੇਂ ਉਹਦੀ ਕੱਪੜੇ ਦੀ ਹੋਈ ਆ, ਪਰ ਉਹ ਰੁਮਾਲ ਨੂੰ ਸਾਂਭ ਸਾਂਭ ਕੇ ਰੱਖਦਾ ਸੀ, ਹਨਾ।
ਹਾਂ। ਹਾਂਜੀ। ਹਾਂ।
ਆਪਾਂ ਗੁਰੂ ਸਾਹਿਬ ਨੂੰ ਰੁਮਾਲਾ ਭੇਂਟ ਕਰਦੇ ਹਾਂ, ਹੈ ਤਾਂ ਉਹ ਕੱਪੜੇ ਦਾ ਹੀ ਪੀਸ ਆ ਨਾ, ਪਰ ਜਦੋਂ ਇੱਕ ਵਾਰ ਉਹ ਗੁਰੂ ਸਾਹਿਬ ਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਭੇਂਟ ਕਰ ਦਿੰਦੇ ਹਾਂ ਜਾਂ ਉੱਥੇ ਉਹਨਾਂ ਦੀ ਵਰਤੋਂ, ਉਹਦੀ ਕਿੰਨੀ ਵੈਲਿਊ ਵੱਧ ਜਾਂਦੀ ਆ।
ਹਾਂ। ਹਾਂ। ਹਾਂਜੀ। ਹਾਂ। ਬਹੁਤ। ਹਾਂ।
ਤੇ ਇਹੀ ਉਹ ਚੀਜ਼ਾਂ ਵੈਲਿਊ ਰੱਖਦੀਆਂ ਨੇ ਵੀ ਜਦੋਂ ਕੋਈ ਬੰਦਾ ਇਸ ਤਰ੍ਹਾਂ ਕੁੜੀ ਆਪਣੇ ਘਰੋਂ ਮਾਂ ਪਿਓ ਦੀ ਦਿੱਤੀ ਚੀਜ਼ਾਂ ਜਾਂ ਆਪਣੇ ਘਰ 'ਚ ਬਣਾਈਆਂ ਚੀਜ਼ਾਂ ਆਪ ਘਰ 'ਚ ਲੈ ਕੇ ਜਾ ਕੇ ਵਰਤਦੀ ਹੋਊਗੀ, ਉਹ ਉਹਦੀ ਉੱਥੇ ਗੱਲ ਵੀ ਕਰਦੀ ਹੋਊ ਸਹੁਰਿਆਂ ਦੇ ਵਿੱਚ, ਜਾਂ ਉਹ ਖੁਦ ਵੀ ਇਹਨੂੰ ਦੇਖਦੀ ਹੋਊਗੀ, ਜਾਂ ਤੁਸੀਂ ਲਾ ਲਓ, ਤੁਸੀਂ ਤਾਂ ਭਾਵੇਂ ਬੁਣੀਆਂ ਨਹੀਂ ਪਰ ਤੁਹਾਡੀ ਮਦਰ ਨੇ ਤੁਹਾਨੂੰ ਦਿੱਤੀਆਂ, ਇਹਦੀ ਵੈਲਿਊ ਵੱਧ ਗਈ।
ਹੂੰ। ਹਾਂ। ਹਾਂ। ਹੂੰ। ਬਿਲਕੁਲ ਵਧੀਆ ਜੀ।
ਵਰਥ ਤਾਂ ਹੋ ਸਕਦਾ 1000 ਰੁਪਈਏ ਦਾ ਸਮਾਨ ਨਾ ਹੋਵੇ, ਪਰ ਮੈਨੂੰ ਨਹੀਂ ਲੱਗਦਾ ਵੀ ਜੇ ਕੋਈ ਤੁਹਾਨੂੰ 10,000 20,000 ਵੀ ਦੇਵੇ ਤੁਸੀਂ ਇਹ ਦੇਂਗੇ ਕਿਸੇ ਨੂੰ, ਹਨਾ।
ਹਾਂ। ਹਾਂ। ਨਾ, ਨਾ, ਬਿਲਕੁਲ ਨਹੀਂ।
ਪਰ ਅੱਛਾ ਇਹਦੀ ਉਹ ਵੈਲਿਊ ਹੈ।
ਹਾਂ।
ਇਹ ਤੁਸੀਂ ਬਾਜ਼ਾਰ ਚੋਂ ਲੈਣ ਜਾਓ, ਉੱਥੇ ਤੁਸੀਂ ਕਹਿਣਾ ਨਹੀਂ ਇੰਨੇ ਦੀ ਹੈ ਨਹੀਂ,
ਹਾਂ, ਨਾ ਬਾਜ਼ਾਰ 'ਚ ਤਾਂ ਅਸੀਂ ਰੇਟ ਭਾਅ ਕਰਾਂਗੇ ਉੱਥੇ, ਹਨਾ।
ਵਰਥ ਤੇ ਵੈਲਿਊ ਦਾ ਫਰਕ। ਹਾਂ, ਸੋ
ਅੱਛਾ, ਇਹ ਤਾਂ ਕੱਲ ਬੀਬੀ ਨੇ ਪੇਟੀ ਖੋਲੀ ਸੀ। ਹੁਣ ਮੈਂ ਚੱਲ ਹਾਸੇ 'ਚ ਹੀ ਗੱਲ ਕਰਦੇ ਆ ਵੀ ਹਲੇ ਤਾਂ ਸੰਦੂਕ ਵੀ ਖੋਲਣਾ।
<laughs> ਹਰ ਦੇਖੋ ਉਹਨੂੰ ਦੇਣ 'ਚ ਖੁਸ਼ੀ ਕਿੰਨੀ ਸੀ, ਉਹ ਕਿੰਨਾ ਰਿਲੈਕਸ ਫੀਲ ਕਰ ਰਹੀ ਸੀ ਕਿ ਕੀ ਪਤਾ ਪੁੱਤ ਹੁਣ ਮੁੜ ਕੇ ਖੋਲ੍ਹਣਾ ਕਿ ਨਹੀਂ ਖੋਲ੍ਹਣਾ, ਮੈਂ ਸੋਚਿਆ ਨਿਬੇੜ ਦੇਵਾਂ, ਹਨਾ।
ਨਹੀਂ। ਹਾਂ, ਬਹੁਤ। ਹਾਂ। ਹਾਂ, ਉਮਰ ਦੇ ਹਿਸਾਬ ਨਾਲ। ਹਾਂ, ਉਮਰ ਦੇ ਹਿਸਾਬ ਨਾਲ।
ਅਤੇ ਮੈਂ ਕਿਹਾ ਵੀ ਕੀ ਮੈਂ ਮੁਕਾਤਾ ਸਮਾਨ?
ਹਾਂ।
ਕਹਿੰਦਾ ਲੈ ਅਜੇ ਕਿੱਥੇ ਮੁਕਾਤਾ, ਹਾਲੇ ਤਾਂ ਭਰਿਆ ਪਿਆ, ਹਨਾ।
<laughs>
ਸਾਡੀ ਮਾਤਾ, ਆਪਣੀ ਮਾਤਾ ਵੀ ਇੱਧਰਲੀ ਅਖੀਰ ਤੱਕ ਵੀ ਉਹ ਪੇਟੀ 'ਚ ਜਦੋਂ ਖੜ੍ਹ ਵੀ ਗਿਆ ਸੀ ਸਰੀਰ, ਉਹ ਪੇਟੀ 'ਚ ਮੇਰਾ ਇੱਕ ਕੀ ਪਤੀਲੀ ਪਈ ਸੀ, ਮੇਰਾ ਇੱਕ ਫਲਾਣੀ ਚੀਜ਼ ਪਈ ਸੀ, ਵੀ ਉਹ ਚੀਜ਼ਾਂ ਨਾਲ ਜੁੜੇ ਹੋਏ ਲੋਕ ਸੀ।
ਹਾਂ। ਹਾਂਜੀ, ਹਾਂ, ਹਾਂ। ਹਾਂ, ਅਸਲ 'ਚ ਇਹ ਪੇਟੀ ਇਹਨਾਂ ਦੀ ਪੇਟੀ ਨਹੀਂ ਹੁੰਦੀ, ਇਹ ਸਾਰਾ ਇਹਨਾਂ ਦੀਆਂ ਯਾਦਾਂ ਦਾ ਪਟਾਰਾ ਉਹਦੇ ਵਿੱਚ ਹੀ ਹੁੰਦਾ ਆ, ਹਨਾ।
ਅਸਲ 'ਚ ਸੰਸਾਰ ਯਾਦਾਂ ਦਾ ਹੁੰਦਾ। ਸੋ ਕੁੱਲ ਮਿਲਾ ਕੇ ਜਦੋਂ ਵੀ ਸਮਾਂ ਤਬਦੀਲੀ ਲੈਂਦਾ ਆ, ਉਹ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਵੀ ਨਾਲ ਲੈ ਜਾਂਦਾ। ਜਿਵੇਂ ਹੁਣ ਥੋੜ੍ਹੇ ਦਿਨ ਪਹਿਲਾਂ ਆਪਾਂ ਗੱਲ ਵੀ ਕਰਾਂਗੇ ਇੱਕ ਵੱਖਰੇ ਪੋਡਕਾਸਟ ਵਿੱਚ, ਮੇਰਾ ਜੀ ਕਰਦਾ ਉਹ ਰਿਕਾਰਡ ਕਰਾਂ।
ਹਾਂ।
ਉਹਦੇ 'ਚ ਇਹ ਆ ਕਿ ਹਰ ਪੁਰਾਣੀ ਚੀਜ਼ ਨੂੰ ਚੱਕੀ ਫਿਰਨਾ ਵੀ ਕੋਈ ਗੱਲ ਨਹੀਂ, ਨਵੀਆਂ ਚੀਜ਼ਾਂ 'ਚ ਵੀ ਕੋਈ ਪ੍ਰੋਬਲਮ ਨਹੀਂ, ਪਰ ਕੁਛ ਚੀਜ਼ਾਂ ਪੁਰਾਣੀਆਂ ਚੰਗੀਆਂ ਸੀ ਜਿਨ੍ਹਾਂ ਨੂੰ ਬਦਲਣ ਦੀ ਲੋੜ ਨਹੀਂ ਸੀ, ਹੈ ਨਾ।
ਹਾਂ। ਹੂੰ। ਹਾਂਜੀ, ਹਾਂ, ਹਾਂ।
ਜਿਵੇਂ ਹੁਣ ਫੂਡ ਦੇ ਵਿੱਚ ਅਸੀਂ ਫੂਡ ਹੀ ਬਦਲਤਾ, ਹੁਣ ਫੂਡ ਦੇ ਵਿੱਚ ਫੂਡ ਬਦਲ ਕੇ ਨਵਾਂ ਫੂਡ ਆ ਜਿਹੜਾ ਆਇਆ, ਉਹ ਸਾਡੀ ਸਰੀਰ ਨੂੰ ਨੁਕਸਾਨਦੇਹ ਹੈ, ਹੈ ਨਾ।
ਹਾਂ।
ਹੁਣ ਉੱਥੇ ਸੱਭਿਆਚਾਰ ਦੀ ਤਬਦੀਲੀ ਰੋਂਗ ਆ, ਪਰ ਜਿੱਥੇ ਇੱਕ ਮਸ਼ੀਨਰੀ ਵਧੀਆ ਕਾਰ ਆ ਗਈ ਹੈ, ਗੱਡੇ ਦੀ ਜਗ੍ਹਾ ਟਰੈਕਟਰ ਆ ਗਿਆ, ਟਰਾਲੀ ਆ ਗਈ ਆ, ਉਹ ਚੀਜ਼ਾਂ ਵੀ ਕੋਈ ਮਾੜੀਆਂ ਨਹੀਂ, ਉਹਨਾਂ 'ਚ ਵੀ ਚੰਗਾ ਆ।
ਹਾਂ। ਹਾਂ। ਹਾਂਜੀ, ਹਾਂ। ਨਾ, ਨਾ।
ਸੋ ਨਵੇਂਪਣ 'ਚ ਵੀ ਕੁਛ ਨਾ ਕੁਛ ਚੰਗਾ ਆ ਅਤੇ ਪੁਰਾਣਾ, ਪਰ ਇਹ ਜਿਹੜੀਆਂ ਗੱਲਾਂ ਨੇ ਇਹ ਸਾਡੀ ਮਹਿਸੂਸ ਕਰਨ ਦੀ ਸ਼ਕਤੀ ਨੂੰ ਵਧਾਉਂਦੀਆਂ ਨੇ, ਗਹਿਰਾਈ ਵਧਾਉਂਦੀਆਂ ਨੇ।
ਹੂੰ। ਇੱਕ ਦੂਜੇ ਪ੍ਰਤੀ ਪਿਆਰ, ਹਨਾ, ਭਾਵਨਾਵਾਂ ਨੂੰ ਚੇਂਜ ਕਰਦੀਆਂ ਨੇ।
ਹੁਣ ਅੱਜ ਦਾ ਸਮਾਂ ਜਿਹੜਾ ਆ ਉਹ ਸਾਨੂੰ ਸਾਰੇ ਹੀ ਆਪਾਂ ਉਹ ਗੱਲਾਂ ਕਰਦੇ ਹਾਂ। ਮੈਂ ਰੋਜ਼ ਸਾਰੇ ਜਿਹੜੇ ਆਪਣੇ ਕੋਲ ਮਿਲਣ ਆਉਂਦੇ ਨੇ ਉਹਨਾਂ ਨੂੰ ਇੱਕੋ ਗੱਲ ਕਹਿਣਾ ਹੁੰਦਾ ਕਿ ਤੁਸੀਂ ਸਾਰੇ ਹੀ ਇੱਕੋ, ਜਿਹੜਾ ਕੋਈ ਬਾਹਰ ਨੂੰ ਚੱਲਿਆ ਕਹਿੰਦਾ ਮੈਂ ਨਿਆਣਿਆਂ ਕਰਕੇ ਚੱਲਿਆ, ਜੇ ਕੋਈ ਬਾਹਰੋਂ ਵਾਪਸ ਆ ਰਿਹਾ ਉਹ ਕਹਿੰਦਾ ਮੈਂ ਨਿਆਣਿਆਂ ਕਰਕੇ ਵਾਪਸ ਆ ਰਿਹਾ।
ਹੂੰ। ਹੂੰ। ਹੂੰ।
ਜਦੋਂ ਉਹਨਾਂ ਨੂੰ ਪੁੱਛ ਲਈਦਾ ਵੀ ਆਪਣੇ ਆਪ ਲਈ ਕਦੋਂ ਜ਼ਿੰਦਗੀ ਜਿਵੇਂਗੇ, ਜੇ ਤੁਸੀਂ ਆਪਣੇ ਆਪ ਦੀ ਜ਼ਿੰਦਗੀ ਨੂੰ ਸਹੀ ਨਾ ਕਰ ਸਕੇ, ਸੌਖਾ ਨਾ ਕਰ ਸਕੇ, ਫਿਰ ਤੁਹਾਡੇ ਬੱਚਿਆਂ ਦੀ ਕਿਵੇਂ ਸੌਖੀ ਹੋ ਜੂ?
ਹੂੰ।
ਹੁਣ ਜੇ ਇਹੋ ਜਿਹਾ ਤੁਹਾਡਾ ਆਪਣਾ ਲਾਈਫ ਸਟਾਈਲ ਆ, ਹੁਣ ਹਰ ਇੱਕ ਬੰਦਾ ਕਹਿੰਦਾ ਜੀ ਮੈਂ ਇਹਨੂੰ ਆਹ ਸਮਝਾਉਣਾ, ਮੈਨੂੰ ਆਹ ਸਮਝਾਉਣਾ, ਆਪਾਂ ਨੂੰ ਕੀ ਕਹਿੰਦੇ ਆ ਵੀ ਅਸੀਂ ਤਾਂ ਇਹਦੇ ਹੱਕ 'ਚ ਨਹੀਂ ਸਮਝਾਉਣ ਦੇ, ਤੁਸੀਂ ਸਹੀ ਢੰਗ ਨਾਲ ਜ਼ਿੰਦਗੀ ਜਿਉਵੋ।
ਹਾਂ। ਹਾਂ, ਕਿਸੇ ਨੂੰ ਸਮਝਾਉਣ ਦੇ,
ਤੇ ਹਾਂ, ਇਹ ਸਿਰਫ ਡਿਜ਼ਾਈਨ ਨਹੀਂ ਹੈਗੇ, ਇਹਨਾਂ ਦੇ ਵਿੱਚ ਭਾਵਨਾਵਾਂ ਦੀ ਗੱਲ ਹੈ, ਕ੍ਰੀਏਟਿਵਿਟੀ ਦੀ ਗੱਲ ਹੈ।
ਤੁਹਾਨੂੰ ਦੇਖ ਕੇ ਆਪ ਹੀ ਚੱਲ ਪੈਣਾ ਮਗਰ, ਹਨਾ। ਹਾਂ।
ਮੈਂ ਵੀ ਵੇਖਿਆ ਹੋਇਆ, ਆਪਾਂ ਸਾਰਿਆਂ ਨੇ ਵੇਖਿਆ ਕੁੜੀਆਂ ਨੂੰ ਇਹ ਕੰਮ ਕਰਦਿਆਂ ਨੂੰ, ਬੰਦਿਆਂ ਦੀਆਂ ਵੀ ਗੱਲਾਂ ਨੇ।
ਹਾਂ। ਯਾ,
ਖੈਰ ਕ੍ਰੀਏਟਿਵਿਟੀ 'ਚ ਮੈਨੂੰ ਲੱਗਦਾ ਔਰਤ ਦੇ ਹਿੱਸੇ ਜ਼ਿਆਦਾ ਆਇਆ ਹੈ ਨਾ, ਬੰਦੇ ਦੇ ਹਿੱਸੇ ਘੱਟ ਆਇਆ ਕ੍ਰੀਏਟਿਵਿਟੀ ਦੇ, ਬੰਦੇ ਔਰਤ ਦੇ ਹਿੱਸੇ ਜ਼ਿਆਦਾ ਆਇਆ।
ਬਹੁਤ ਬਹੁਤ। ਹਾਂ, ਕਿਉਂਕਿ ਜਿਵੇਂ ਔਰਤ ਨੂੰ ਧਰਤੀ ਨਾਲ ਮੈਚ ਕੀਤਾ ਹੋਇਆ, ਉਹਦੇ ਵਿੱਚ ਵੀ ਕ੍ਰੀਏਸ਼ਨ ਧਰਤੀ 'ਚ ਹੁੰਦੀ, ਉਵੇਂ ਔਰਤ 'ਚ ਵੀ। ਹੁਣ ਚੁੱਲ੍ਹੇ 'ਚ ਤੁਸੀਂ ਦਾਲ ਬੰਦੇ ਨੇ ਲਿਆ ਦੇਣੀ, ਉਹ ਕਿਵੇਂ ਬਣਾਉਣੀ ਆ, ਆਟਾ ਲਿਆ ਦੇਣਾ, ਉਹਦੀ ਕਿਵੇਂ ਰੋਟੀ ਬਣਾਉਣੀ, ਪਰੌਂਠਾ ਬਣਾਉਣਾ, ਹਨਾ, ਕ੍ਰੀਏਸ਼ਨ ਜ਼ਿਆਦਾ ਔਰਤ ਦੇ ਹਿੱਸੇ ਆ।
ਹਾਂ, ਕ੍ਰੀਏਟਿਵਿਟੀ ਜ਼ਿਆਦਾ ਔਰਤ ਦੇ ਹਿੱਸੇ ਆਈ ਹੈ।
ਤੇ
ਵੈਸੇ ਵੀ ਦੁਨੀਆ ਨੂੰ ਅੱਗੇ ਤੋਰਨ ਲਈ ਕ੍ਰੀਏਸ਼ਨ ਦੇ ਵਿੱਚ ਜਿਵੇਂ ਬੱਚਾ ਪੈਦਾ ਕਰਨਾ, ਬੱਚੇ ਨੂੰ ਪਾਲਣਾ, ਸਭ ਤੋਂ ਵੱਡੀ ਕ੍ਰੀਏਸ਼ਨ ਮਨੁੱਖ ਹੈ।
ਹੂੰ ਹੂੰ ਹਾਂ, ਹਾਂ,
ਉਹਦਾ ਜਨਮ ਤੇ ਉਹਨੂੰ ਪਾਲਣਾ, ਇਹ ਵੀ ਔਰਤ ਦੇ ਹਿੱਸੇ ਆਇਆ ਤੇ ਬੰਦੇ ਨੂੰ ਇਹ ਨਹੀਂ ਮਿਲੀ ਚੀਜ਼।
ਔਰਤ ਦੇ ਹਿੱਸੇ ਆਇਆ। ਹਾਂਜੀ ਹਾਂ। ਹਾਂ
ਤੇ ਇਸੇ ਤਰ੍ਹਾਂ ਜਿਹੜੀਆਂ ਇਹ ਚੀਜ਼ਾਂ ਨੇ, ਸਾਨੂੰ ਖੁਸ਼ੀ ਆ ਵੀ Sanjha Ghar ਦੇ ਵਿੱਚ ਸਾਡੇ ਕੋਲ ਕਾਫੀ ਮੰਜੇ ਵੀ ਨੇ ਤੇ ਮੰਜਿਆਂ ਦੇ ਨਾਲ ਸਾਡੇ ਕੋਲ ਚਾਦਰਾਂ ਵੀ ਨੇ।
ਹਾਂ, ਆਪਣੇ ਕੋਲ ਮੰਜੇ ਹੈਗੇ। ਹਾਂ,
ਤੇ ਜਦੋਂ ਕੋਈ ਆਉਂਦਾ ਸਾਡੇ ਟੈਂਟ ਹਾਊਸ ਦੇ ਵਿੱਚ, ਅਸੀਂ ਇਹ ਵਿਛਾ ਕੇ ਦਿੰਦੇ ਹਾਂ, ਲੋਕ ਲਾਈਕ ਕਰਦੇ ਨੇ।
ਦਰੀਆਂ, ਚਾਦਰਾਂ।
ਜਦੋਂ ਕੋਈ ਆ ਜਾਂਦਾ, ਅਸੀਂ ਬੈੱਡ ਦੇ ਨਾਲ ਮੰਜਾ ਐਡ ਕਰਨਾ ਤਾਂ ਅਸੀਂ ਇਹ ਦਰੀਆਂ ਉਦੋਂ ਯੂਜ਼ ਕਰਦੇ ਹਾਂ। ਤੇ ਇੱਕ ਹੋਰ ਬੜੀ ਮੈਨੂੰ ਇਹਨਾਂ ਗੱਲਾਂ ਦਰੀਆਂ ਦੀ ਗੱਲ ਆਉਂਦੀ, ਇਹਨਾਂ ਦੀ ਨਾ ਉਮਰ ਬੜੀ ਹੈ, ਇਹ 50-50 ਸਾਲ ਵੀ ਵਰਤੀਆਂ ਜਾਂਦੀਆਂ ਸੀ, ਹਨਾ।
ਹਾਂਜੀ ਹਾਂ। ਹਾਂਜੀ, ਹੁਣ ਦੇਖੋ ਇਹ 40 ਸਾਲ ਪਹਿਲਾਂ ਦੀਆਂ ਤਾਂ ਬਣੀਆਂ ਹੋਈਆਂ ਨੇ, 35 40 ਸਾਲ ਦੀਆਂ, ਹਨਾ।
ਹਾਂ, ਹੁਣ ਆਪਣੀ ਕਿੰਨੀ ਉਮਰ ਹੋ ਗਈ ਹੈ ਨਾ,
ਹਾਂ, ਛੋਟੇ ਹੁੰਦਿਆਂ ਨੂੰ ਬਣਾਉਂਦੀਆਂ ਹੁੰਦੀਆਂ ਸੀ।
ਪਰ ਇਹ ਪਈਆਂ ਹੀ ਰਹਿ ਗਈਆਂ, ਸਮੇਂ ਦਾ ਬਦਲਾਅ ਨਾ ਇਹ ਪਈਆਂ ਰਹੇ।
ਹਾਂ, ਫਿਰ ਹੁਣ ਹਾਂ ਹਾਂ।
ਚਲੋ ਇੱਕ ਗੱਲ ਹੋਰ ਵੀ ਮੈਂ ਇਹਦੇ ਵਿੱਚ ਮੰਜੇ, ਇਸ ਮੰਜੇ ਦੇ ਨਾਲ ਮੈਂ ਮਹਿਸੂਸ ਕਰਦਾ ਹੁੰਦਾ ਕਿ ਬੈੱਡ ਲੱਗ ਗਏ, ਪਰਮਾਨੈਂਟ ਲੱਗ ਗਏ, ਤੇ ਉਹ ਨਾ ਰੋਜ਼ ਉਹੀ ਰੋਜ਼ ਹੋਈ, ਉਹ ਝੋਕੇਵਾਂ ਆ ਗਿਆ।
ਹੂੰ। ਹਾਂ ਹਾਂ
ਜਦੋਂ ਇਹ ਮੰਜੇ ਆਪਾਂ ਡਾਹੁੰਦੇ ਹੁੰਦੇ ਸੀ, ਆਪਾਂ ਰੋਜ਼ ਡਾਹੁੰਦੇ ਸੀ, ਰੋਜ਼ ਇਕੱਠਾ ਕਰਦੇ ਸੀ, ਰੋਜ਼ ਫੇਰ ਵਿਛਾਉਂਦੇ ਸੀ, ਉਹਦੇ ਨਾਲ ਫਰੈਸ਼ਨੈਸ ਜ਼ਿਆਦਾ ਸੀ ਥੋੜ੍ਹੀ ਬਹੁਤੀ
ਹਾਂ, ਬਹੁਤ ਜ਼ਿਆਦਾ ਸੀ ਤੇ ਓਨੀ ਥੋੜੀ ਜਗ੍ਹਾ ਹੀ ਬਹੁਤ ਸੋਹਣੀ ਤਰ੍ਹਾਂ ਵਰਤ ਹੋ ਜਾਂਦੀ ਸੀ।
ਜਗ੍ਹਾ। ਹਾਂ, ਉਹੀ ਜਗ੍ਹਾ ਚੱਕ ਕੇ ਖੜੇ ਕਰ ਦੇਣੇ।
ਮੰਜੇ ਚੱਕ ਕੇ ਖੜੇ ਕਰ ਦੋ, ਦਿਨੇ ਤੁਸੀਂ ਆਪਦਾ ਉੱਥੇ ਬੈਠੋ, ਜੋ ਮਰਜ਼ੀ ਕਰੋ, ਰਾਤ ਨੂੰ ਮੰਜੇ ਡਾਹ ਲੈਣੇ।
ਹਾਂ,
ਨਾਲੇ ਇੱਕ ਹੋਰ ਗੱਲ ਆ, ਜਦ ਬੈੱਡ ਡਾਹਿਆ ਪਿਆ ਹੁੰਦਾ ਨਾ, ਬਿੰਦ ਬਾਅਦ ਜੀ ਕਰਦਾ ਪੈ ਜਾਓ। ਮੰਜਾ ਜਦ ਖੜਾ ਕੀਤਾ ਹੁੰਦਾ ਫਿਰ ਛੇਤੀ ਨਹੀਂ ਉਹ ਕਰਦਾ।
ਕਿਆ ਗੁਰਜੰਟ ਸਿੰਘ, ਤੁਸੀਂ ਵੀ ਉਹ ਕਹਿਣਾ ਚਾਹੁੰਦੇ ਹੋ? ਤੁਸੀਂ ਕੁਛ ਨਹੀਂ ਕਹਿਣਾ ਚਾਹੁੰਦੇ? ਗੁਰਜੰਟ ਸਿੰਘ ਸਾਡਾ ਹੱਸੀ ਜਾਂਦਾ ਹੁੰਦਾ। ਇਹਨੂੰ ਅੱਜ ਅਸੀਂ ਪੁੱਛਿਆ ਹੋਣਾ, ਅਸੀਂ ਸੋਚਦੇ ਹਾਂ ਇੱਕ ਦਿਨ ਇਹਨਾਂ ਪੋਡਕਾਸਟ ਰਿਕਾਰਡ ਕਰਾਈਏ ਵੀ ਤੂੰ ਸਾਡੇ ਚਾਰ ਆਮ ਨਾਰਮਲ ਸਮਾਜ ਦੇ ਹਸਬੈਂਡ ਵਾਈਫ 'ਚ ਕੀ ਫਰਕ ਮਹਿਸੂਸ ਕਰਦਾ। ਇਹ ਕਹਿੰਦਾ ਬਹੁਤ ਵੱਡਾ ਫਰਕ ਆ। ਹੁਣ ਇਹ ਬਹੁਤ ਵੱਡਾ ਫਰਕ ਇੱਕ ਦਿਨ ਇਹਨੂੰ ਬਿਠਾ ਕੇ ਪੁੱਛਦੇ ਆ ਇਹ, ਪਰ ਇਹ ਡਰਦਾ ਵੀ ਆ, ਕਹਿੰਦਾ ਮੈਂ ਦੱਸਣਾ ਨਹੀਂ ਹੈਗਾ, ਮੈਂ ਘਰੋਂ ਗਾਲਾਂ ਖਾਣੀਆਂ ਨੇ। ਹੁਣ ਚੱਕਰ ਪਤਾ ਨਹੀਂ ਕੀ ਆ, ਐਡਾ ਕਿਹੜਾ ਭੇਤ ਇਹਨੇ ਨੋਟ ਕਰ ਲਿਆ, ਹਨਾ।
ਚਲੋ ਜੀ, ਇਹ ਤੁਹਾਡੀ ਜ਼ਿੰਦਗੀ ਹੈ।
ਚਲੋ ਭਾਈ। ਹਾਂ।
ਜ਼ਿੰਦਗੀ ਦੇ ਵਿੱਚ ਮੈਂ ਇੰਝ ਲੱਗਦਾ ਵੀ ਅੱਖ ਖੁੱਲੀ ਹੋਣੀ ਬੜੀ ਜ਼ਰੂਰੀ ਹੈ। ਸਾਨੂੰ ਕੁਝ ਲੱਭਣ ਜਾਣ ਦੀ ਲੋੜ ਨਹੀਂ, ਜ਼ਿੰਦਗੀ ਆਪਣੇ ਆਪ ਤੁਹਾਡੇ ਮੂਹਰੇ ਕੁਛ ਨਾ ਕੁਛ ਲੈ ਕੇ ਆਉਂਦੀ ਹੈ, ਜਿਹਨੂੰ ਤੁਸੀਂ ਗਹਿਰਾਈ ਨਾਲ ਜਿਉਵੋਗੇ ਤੇ ਉਹਦਾ ਆਨੰਦ ਮਾਣੋਗੇ ਤੇ ਸ਼ੁਕਰਾਨੇ ਨਾਲ ਭਰੋਗੇ।
ਹੂੰ ਹੂੰ। ਤੇ ਬਾਕੀ ਇਹ ਆ ਵੀ ਕੁੜੀਆਂ ਨੂੰ ਵਾਕਈ ਬਹੁਤ ਚਾਅ ਹੁੰਦਾ ਪੇਕਿਆਂ ਦੇ ਘਰੋਂ ਮਿਲੀ ਨਿੱਕੀ ਜਿਹੀ ਚੀਜ਼ ਦਾ ਵੀ। ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ ਦੇਵੇ, ਐਵੇਂ ਹੀ ਮਾਵਾਂ ਆਪਣੀਆਂ ਧੀਆਂ ਨੂੰ ਸਮਾਨ ਦਿੰਦੀਆਂ ਰਹਿਣ ਤੇ ਫੀਲਿੰਗਸ ਜੁੜੀਆਂ ਰਹਿਣ। ਐਕਚੁਅਲੀ ਸਮਾਨ ਦੀ ਗੱਲ ਨਹੀਂ, ਇਹ ਫੀਲਿੰਗਸ ਦੀ ਆ ਕਿ ਹੁਣ ਕੱਲ ਦੀ ਮੈਨੂੰ ਲੱਗਦਾ ਹੈ ਵੀ ਮੈਂ ਆਕਾਸ਼ ਜਿਹੇ ਤੇ ਉੱਡੀ ਫਿਰਦੀ ਆ। ਸੋ ਇਹ ਸਾਂਝਾਂ ਹੀ ਨੇ ਅਸਲ 'ਚ, ਇਕੱਲੇ ਸਮਾਨ ਦੀ ਗੱਲ ਨਹੀਂ ਕਿ ਇਹ ਦਿਲ ਦੀਆਂ ਸਾਂਝਾਂ ਨੇ ਜਿਹੜੀਆਂ ਦੇਖ ਦੇਖ ਕੇ ਹਮੇਸ਼ਾ ਧੀਆਂ ਤਾਂ ਜਿਉਂਦੀਆਂ ਰਹਿੰਦੀਆਂ ਨੇ।
ਹੂੰ ਹੂੰ ਬੁਲਾਈਏ ਜੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।